ਗੁਰਦੁਆਰਾ ਬਾਬਾ ਬੇਰ ਸਾਹਿਬ ਵੈਰੋਕੇ ਵਿਖੇ 450 ਸਾਲਾ ਸ਼ਤਾਬਦੀ ਸਮਾਗਮ ਕਰਵਾਇਆ ਗਿਆ। ਗੁਰਦੁਆਰਾ ਬਾਬਾ ਬੇਰ ਸਾਹਿਬ ਪਿੰਡ ਵੈਰੋਕੇ ਵਿਖੇ ਸਮੂਹ ਸਾਧ ਸੰਗਤ ਲੋਪੋਕੇ ਅਤੇ ਗੁਰਦੁਆਰਾ ਸ਼ਹੀਦਗੰਜ ਲੋਪੋਕੇ ਦੇ ਮੁੱਖ ਸੇਵਾਦਾਰ ਬਾਬਾ ਜੋਗਿੰਦਰ ਸਿੰਘ ਦੇ ਸਹਿਯੋਗ ਨਾਲ 450 ਸਾਲਾ ਗੁਰੂ ਅਮਰਦਾਸ ਜੋਤੀ ਜੋਤ ਦਿਵਸ ਤੇ ਗੁਰੂ ਰਾਮਦਾਸ ਜੀ ਦੇ ਗੁਰਿਆਈ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਸਜਾਏ ਗਏ ਦੀਵਾਨਾਂ ਵਿੱਚ ਪੰਥ ਪ੍ਰਸਿੱਧ ਕਵੀਸ਼ਰੀ ਜਥੇ ਭਾਈ ਗੁਰਪ੍ਰੀਤ ਸਿੰਘ ਐਮਏ ਢੱਡੇ, ਭਾਈ ਗੁਰਪ੍ਰੀਤ ਸਿੰਘ ਸੋੜੀਆ ਨੇ ਸੰਗਤਾਂ ਨੂੰ ਗੁਰੂ ਇਲਾਹੀ ਬਾਣੀ ਦਾ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਇਸ ਮੌਕੇ ਸੰਗਤਾਂ ਲਈ ਕਈ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ ਸੀ। ਆਏ ਹੋਏ ਜਥਿਆਂ ਨੂੰ ਬਾਬਾ ਜੋਗਿੰਦਰ ਸਿੰਘ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਗੁਰਦੁਆਰਾ ਬਾਬਾ ਬੇਰ ਸਾਹਿਬ ਪਿੰਡ ਵੈਰੋਕੇ ਦੀਆਂ ਹਨ, ਜਿੱਥੇ ਸਾਧ ਸੰਗਤ ਲੋਪੋਕੇ ਅਤੇ ਗੁਰਦੁਆਰਾ ਸ਼ਹੀਦਗੰਜ ਲੋਪੋਕੇ ਦੇ ਮੁੱਖ ਸੇਵਾਦਾਰ ਬਾਬਾ ਜੋਗਿੰਦਰ ਸਿੰਘ ਦੇ ਸਹਿਯੋਗ ਨਾਲ 450 ਸਾਲਾ ਸ਼ਤਾਬਦੀ ਸਮਾਗਮ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ।
ਮੈਂ ਕੁਲਬੀਰ ਸਿੰਘ ਲੋਪੋਕੇ ਜੀ। ਅੱਜ ਅਸੀਂ ਪਿੰਡ ਵੈਰੋਕੇ, ਜਿੱਥੇ ਪਵਿੱਤਰ ਸਥਾਨ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ, ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਏ ਸਨ ਤੇ ਉਹਨਾਂ ਨੇ ਇੱਥੇ ਆਣ ਕੇ ਤੇ ਬੇਰੀ ਇੱਕ ਹਰੀ ਕੀਤੀ ਸੀ ਤੇ ਇਹਦੇ ਨਾਂ ਦੇ ਉੱਤੇ ਹੀ ਇੱਥੇ ਗੁਰਦੁਆਰਾ ਬੇਰ ਸਾਹਿਬ ਜਿਹੜਾ ਆ, ਉਹ ਸਥਾਪਿਤ ਕੀਤਾ ਸੀ। ਇਸ ਜਿਹੜਾ ਸਥਾਨ ਹੈ, ਪਵਿੱਤਰ ਸਥਾਨ ਦੇ ਉੱਤੇ ਜਿਹੜੀਆਂ ਪੁੰਨਿਆ ਦਾ ਜਿਹੜਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਪੂਰੇ ਇਲਾਕੇ ਦੇ ਵਿੱਚ, ਪੂਰੇ ਇਲਾਕੇ ਦੇ ਜਿਹੜੀਆਂ ਪੁੰਨਿਆ ਵੰਡੀਆਂ ਹੋਈਆਂ ਆ ਤੇ ਹਰ ਮਹੀਨੇ ਜਿਹੜੀ ਪੁੰਨਿਆ ਆਉਂਦੀ ਆ, ਉਹਦੇ ਵਿੱਚ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੰਗਰ ਲਾਇਆ ਜਾਂਦਾ। ਅੱਸੂ ਦਾ ਮਹੀਨਾ ਜਿਹੜਾ ਆ, ਇਹ ਖਾਸ ਕਰਕੇ ਲੋਪੋਕੇ ਦੇ ਜਿਹੜਾ ਨਗਰ ਆ, ਉਹਦੇ ਪਿੰਡ ਦੀ ਪੁੰਨਿਆ ਆ। ਤੇ ਅੱਜ ਅਸੀਂ ਲੋਪੋਕੇ ਪਿੰਡ ਵੱਲੋਂ ਇੱਕ ਜਿਹੜੀ ਪੂਰਨਮਾਸ਼ੀ ਮਨਾ ਰਹੇ ਆ, ਜਿੱਥੇ ਇੱਕ ਬੰਨੇ ਗੁਰੂ ਅਮਰਦਾਸ ਜੀ ਦਾ ਇਹ ਜੋਤੀ ਜੋਤ ਦਿਹਾੜਾ ਜਿਹੜਾ ਆ, ਗੋਇੰਦਵਾਲ ਸਾਹਿਬ ਮਨਾਇਆ ਜਾ ਰਿਹਾ ਆ, ਉੱਥੇ ਨਾਲ ਦੇ ਨਾਲ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਵੈਰੋਕੇ ਦੇ ਵਿੱਚ ਵੀ ਲੋਪੋਕਿਆਂ ਦੇ ਪਿੰਡ ਨਗਰ ਵੱਲੋਂ ਪੂਰਨਮਾਸ਼ੀ ਮਨਾਈ ਜਾ ਰਹੀ ਹੈ ਤੇ ਬੜੇ ਉਤਸ਼ਾਹ ਨਾਲ ਮਨਾਈ ਜਾਂਦੀ। ਹਰ ਸਾਲ ਜਿਹੜੀ ਇਹ ਪੂਰਨਮਾਸ਼ੀ ਆਉਂਦੀ ਹੈ, ਸਾਡੀ ਸੰਗਤ ਜਿਹੜੀ ਬੜੇ ਉਤਸ਼ਾਹ ਦੇ ਨਾਲ ਇੱਥੇ ਪੂਰਨਮਾਸ਼ੀ ਨੂੰ ਮਨਾਉਂਦੀ ਹੈ।